ਮੈਂ 1987 ਤੋਂ ਡਿਸਕ ਸਰਵਾਈਕਲ ਦਾ ਕੰਮ ਕਰਦਾ। ਮੈਨੂੰ ਅਰਬੀ ਸ਼ੇਖ, ਇੰਗਲੈਂਡ, ਕੈਨੇਡਾ ਗੋਰਿਆਂ ਨੇ ਸਨਮਾਨਿਤ ਕਰਿਆ ਹੋਇਆ। ਪੁਰਾਣੇ ਮਰੀਜ਼ ਪੀਜੀਆਈ ਦੇ ਵੀ ਜਿਹੜੇ ਚੱਕਰ ਲਾ ਲਾ ਕੇ ਥੱਕ ਚੁੱਕੇ ਨੇ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਆਰਾਮ ਪਾ ਚੁੱਕੇ ਨੇ। ਬਾਕੀ ਜਿਹੜੀ ਇਹ ਡਿਸਕ ਸਰਵਾਈਕਲ ਦੀ ਪ੍ਰੋਬਲਮ ਹੈ, ਇਹਦਾ ਡਾਕਟਰਾਂ ਕੋਲ ਕੋਈ ਇਲਾਜ ਨਹੀਂ ਹੈਗਾ ਬਿਲਕੁਲ ਹੀ, ਸਿਵਾਏ ਆਪਰੇਸ਼ਨ ਤੇ। ਲੱਖਾਂ ਹਜ਼ਾਰਾਂ ਜਿਹੜਾ ਤੁਸੀਂ ਰੁਪਈਆ ਉੱਥੇ ਪੀਜੀਆਈ 'ਚ, ਡੀਐਮਸੀ, ਸੀਐਮਸੀ 'ਚ ਖਰਾਬ ਕਰ ਚੁੱਕੇ ਹੋ, ਉਹ ਸਾਡੇ ਕੋਲੇ ਆਓ, ਆਪਣੇ ਪੈਸੇ ਬਚਾਓ, ਬਾਕੀ ਆਪਰੇਸ਼ਨ ਤੋਂ, ਮੈਡੀਕਲ ਗੋਲੀਆਂ ਤੋਂ ਛੁਟਕਾਰਾ ਪਾਓ। ਡਾਕਟਰਾਂ ਕੋਲ ਭੱਜੇ ਫਿਰਦੇ ਹੋ, ਤੁਹਾਡੇ ਸਾਰੇ ਪੈਸੇ ਬਚਾਵਾਂਗੇ। ਬਾਕੀ ਸਾਡੀ ਗਾਰੰਟੀ ਦੇ ਨਾਲ ਅਸੀਂ ਤੁਹਾਡਾ ਇਲਾਜ ਕਰਾਂਗੇ, ਸਾਡੀ ਜ਼ਿੰਮੇਵਾਰੀ ਹੋਊਗੀ। ਇਹ ਨਾ ਤਾਂ ਮਾਲਸ਼ ਨਾਲ ਠੀਕ ਹੋਣੇ ਵਾਲਾ, ਨਾ ਗਲਾਸ ਨਾਲ ਠੀਕ ਹੋਣੇ ਵਾਲਾ, ਨਾ ਇਹ ਡਾਕਟਰਾਂ ਦਾ ਤਜਰਬਾ ਵੀ ਇਹ ਫੇਲ ਹੈ। ਡਾਕਟਰਾਂ ਕੋਲ ਤਾਂ ਇੱਕੋ ਗੱਲ ਆਪਰੇਸ਼ਨ ਹੈ, ਠੀਕ ਹੈ। ਇਹ ਮੈਂ ਜਿਹੜੇ ਪੁਆਇੰਟ ਨੇ ਇਹ ਹੱਥਾਂ ਦੇ ਨਾਲ ਸੈੱਟ ਕਰਦਾ।
ਸਾਹਿਬ, ਦਾਅਵਾ ਤਾਂ ਹਰੇਕ ਕਰਦਾ ਕਿ ਸਾਡੇ ਕੋਲ ਆਓ, ਕਿ ਤੁਹਾਡਾ ਇਲਾਜ ਅਸੀਂ ਕਰਾਂਗੇ, ਠੀਕ ਕਰ ਦਾਂਗੇ, ਪਰ ਪੈਸੇ ਲੈ ਕੇ ਉਲਟ ਮੁੜ ਕੇ ਕੋਈ ਉਹਦਾ ਠੀਕ ਨਹੀਂ ਹੁੰਦਾ, ਤੇ ਫਿਰ ਤੁਹਾਡੀ ਕੀ ਗਾਰੰਟੀ ਹੈ ਕਿ ਇੱਦਾਂ ਦੀ?
ਅਸੀਂ ਜੀ ਗਾਰੰਟੀ ਦਿੰਦੇ ਹਾਂ।
ਮੇਰੇ ਰੀੜ੍ਹ ਦੀ ਹੱਡੀ ਦਾ ਉਹ ਤਾ ਜੀ, ਮੈਂ ਇਹਨਾਂ ਕੋਲ ਦੋ ਕੁ ਗੱਲ ਆਇਆ ਜੀ, ਮੇਰਾ ਆਰਾਮ ਹੋ ਗਿਆ ਜੀ।
ਪਹਿਲਾਂ ਕਾਫੀ ਦਵਾਈਆਂ ਖਾਧੀਆਂ ਫਿਰ?
ਬਹੁਤ ਖਾਧੀਆਂ ਜੀ, ਦੂਰ ਤੱਕ ਆਪਣੇ ਤੇ ਮਲੇਰਕੋਟਲੇ ਤੱਕ ਜੀ ਖਾਧੀਆਂ ਦਵਾਈਆਂ, ਇੱਕ ਇੱਥੇ ਵੀ ਖਾਧੀ ਹੈ, ਆਪਣੇ ਅੰਬਾਲੇ ਵੀ ਖਾਧੀ ਹੈ ਦਵਾਈ, ਮੈਨੂੰ ਨਹੀਂ ਨਾ ਇਹਨਾਂ ਤੇ ਆਰਾਮ ਆ ਗਿਆ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ BBP prime TV ਤੇ ਮੈਂ ਅਰਜਿੰਦਰ ਭੱਟ। ਜੇਕਰ ਤੁਸੀਂ ਵੀ ਰੀੜ੍ਹ ਦੀ ਹੱਡੀ ਦੇ ਪ੍ਰੋਬਲਮ ਤੋਂ ਪਰੇਸ਼ਾਨ ਹੋ, ਤੁਹਾਡੀ ਇੱਕ ਲੱਤ ਵਿੱਚ ਦਰਦ ਹੁੰਦਾ ਹੈ, ਪਹਿਲਾਂ ਲੱਕ ਦੇ ਵਿੱਚ ਆਉਂਦਾ, ਫਿਰ ਦੂਜੀ ਲੱਤ ਵਿੱਚ ਦਰਦ ਜਾਂਦਾ ਹੈ, ਤਾਂ ਉਹਦੇ ਤੋਂ ਛੁਟਕਾਰਾ ਪਾਉਣ ਲਈ ਇੱਕ ਵਾਰ ਜ਼ਰੂਰ ਜੀਐਸ ਧੀਮਾਨ ਨੇ ਜੋ ਇੱਕ ਵਾਰੀ ਚੈੱਕ ਕਰਦੇ ਨੇ, ਦੂਜੀ ਵਾਰ 'ਚ ਕਰੀਬ 60% ਵਿਅਕਤੀ ਨੂੰ ਉਸ ਲੱਤ ਦੇ ਦਰਦ ਦੇ ਵਿੱਚੋਂ ਤੇ ਰੀੜ੍ਹ ਦੇ ਮਣਕਿਆਂ ਤੋਂ ਪ੍ਰੋਬਲਮ ਤੋਂ ਹੱਲ ਮਿਲ ਜਾਂਦੀ ਹੈ, ਨਿਜਾਤ ਮਿਲ ਜਾਂਦੀ ਹੈ। ਗੱਲਬਾਤ ਕਰਾਂਗੇ, ਸਾਡੇ ਨਾਲ ਜੀਐਸ ਧੀਮਾਨ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿਹੜੀ ਵਿਧੀ ਰਾਹੀਂ ਉਹ ਇਲਾਜ ਕਰਦੇ ਨੇ ਤੇ ਮਰੀਜ਼ ਦਾ ਦਰਦ ਚੁਟਕੀਆਂ ਵਿੱਚ ਗਾਇਬ ਕਰ ਦਿੰਦੇ ਨੇ। ਪਹਿਲਾਂ ਤਾਂ ਜੀਐਸ ਧੀਮਾਨ ਜੀ, ਬਹੁਤ ਬਹੁਤ ਸਵਾਗਤ।
ਪਹਿਲੀ ਗੱਲ ਤਾਂ ਜੀ ਵੀਰ ਜੀ, ਸਾਰਿਆਂ ਨੂੰ ਮੇਰੇ ਭੈਣ ਭਰਾਵਾਂ ਨੂੰ ਜਿਨ੍ਹਾਂ ਨੂੰ 20 ਸਾਲ, 30 ਸਾਲ ਡਿਸਕ ਸਰਵਾਈਕਲ ਦੀ ਪ੍ਰੋਬਲਮ ਹੈ, ਸਾਰਿਆਂ ਨੂੰ ਮੇਰੇ ਵੱਲੋਂ ਹੱਥ ਜੋੜ ਕੇ ਸਤਿ ਸ੍ਰੀ ਅਕਾਲ। ਮੈਂ
ਜੀ, ਜੇ ਗੱਲ ਕਰਦੇ ਹਾਂ ਆਪਾਂ ਧੀਮਾਨ ਸਾਹਿਬ ਕਿ ਅੱਜ ਕੱਲ੍ਹ ਚੋਰ ਬਜ਼ਾਰੀ ਬੜੀ ਹੋ ਚੁੱਕੀ ਆ, ਤੇ ਜੇਕਰ ਗੱਲ ਕਰੀਏ ਆਪਾਂ, ਲੋਕ ਕਹਿੰਦੇ ਨੇ ਕਿ ਅਸੀਂ ਮਿੰਟਾਂ ਦੇ ਵਿੱਚ ਰੀੜ੍ਹ ਦੀ ਹੱਡੀ ਦੇ ਮਣਕਿਆਂ ਦੀ ਪ੍ਰੋਬਲਮ ਨੂੰ ਦੂਰ ਕਰਦੇ ਹਾਂ, ਤੇ ਤੁਹਾਡੇ ਕੋਲ ਕਿਹੋ ਜਿਹੀ ਵਿਧੀ ਆ ਜਿਹੜੀ ਤੁਸੀਂ ਕਿੰਨੇ ਦੇਰ 'ਚ ਇਲਾਜ ਕਰਦੇ ਹੋ?
ਹਾਂਜੀ। ਦੇਖੋ ਜੀ, ਮੈਂ 1987 ਤੋਂ ਡਿਸਕ ਸਰਵਾਈਕਲ ਦਾ ਕੰਮ ਕਰਦਾ। ਮੈਨੂੰ ਅਰਬੀ ਸ਼ੇਖ ਇੰਗਲੈਂਡ ਕੈਨੇਡਾ ਗੋਰਿਆਂ ਨੇ ਸਨਮਾਨਿਤ ਕਰਿਆ ਹੋਇਆ। ਨੋਟ ਮੇਰੇ ਕੋਲ 20-30 ਸਾਲ ਪੁਰਾਣੇ ਮਰੀਜ਼ PGI ਦੇ ਵੀ ਜਿਹੜੇ ਚੱਕਰ ਲਾ ਲਾ ਕੇ ਥੱਕ ਚੁੱਕੇ ਨੇ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਆਰਾਮ ਪਾ ਚੁੱਕੇ ਨੇ, ਜਿਨ੍ਹਾਂ ਵਿੱਚ ਡਾਕਟਰ, ਵਕੀਲ, ਹਾਈ ਕੋਰਟ ਦੇ ਜੱਜ, ਵਕੀਲ, ਮਿਨਿਸਟਰੀ ਲੈਵਲ ਦੇ ਬੰਦੇ ਸਾਰੇ ਮੇਰੇ ਕੋਲ ਆਉਂਦੇ ਨੇ। ਬਾਕੀ ਜਿਹੜੀ ਇਹ ਡਿਸਕ ਸਰਵਾਈਕਲ ਦੀ ਪ੍ਰੋਬਲਮ ਹੈ, ਇਹਦਾ ਡਾਕਟਰਾਂ ਕੋਲ ਕੋਈ ਇਲਾਜ ਨਹੀਂ ਹੈਗਾ ਬਿਲਕੁਲ ਹੀ, ਸਿਵਾਏ ਆਪਰੇਸ਼ਨ ਤੇ। ਜਿਹੜੇ ਬੰਦੇ ਦਾ ਆਪਰੇਸ਼ਨ ਹੋ ਗਿਆ, ਉਹਦੀ ਲਾਈਫ ਬਿਲਕੁਲ ਹੀ ਖਤਮ ਹੈ। ਬਾਕੀ ਮੈਂ ਗੁਰੂ ਘਰ ਦਾ ਸ਼ਰਧਾਲੂ ਹਾਂ, ਪੂਰੀ ਇਮਾਨਦਾਰੀ ਨਾਲ ਆਪਣੇ ਮਰੀਜ਼ਾਂ ਦਾ ਆਪਣਾ ਇਲਾਜ ਕਰਦਾ। ਮੈਂ ਆਪਣੇ ਬਿਜ਼ਨਸ ਦੇ ਨਾਲ ਨਾਲ ਸੇਵਾ ਭਾਵ ਵੀ ਰੱਖਦਾ। ਬਾਕੀ ਮੈਡੀਕਲ ਗੋਲੀਆਂ ਮੈਂ ਬਿਲਕੁਲ ਬੰਦ ਕਰਾਉਣਾ। ਜਿਹੜਾ ਵੀ ਮਰੀਜ਼ ਮੇਰੇ ਕੋਲ ਆਇਆ, ਮੈਡੀਕਲ ਗੋਲੀਆਂ ਆਪਣੇ ਆਪਰੇਸ਼ਨ ਤੋਂ ਛੁਟਕਾਰਾ ਪਾਓ। ਜਿਹੜਾ ਤੁਸੀਂ ਨਜਾਇਜ਼ ਡਾਕਟਰਾਂ ਕੋਲ ਤੁਰੇ ਫਿਰਦੇ ਹੋ, ਜਾ ਕੇ ਐਕਸਰਾਂ ਦੇ ਪੈਸੇ ਲਾਤੇ ਲੱਖਾਂ ਹਜ਼ਾਰਾਂ, ਜਿਹੜਾ ਤੁਸੀਂ ਰੁਪਈਆ ਉੱਥੇ PGI 'ਚ, DMC, CM 'ਚ ਖਰਾਬ ਕਰ ਚੁੱਕੇ ਹੋ, ਉਹ ਸਾਡੇ ਕੋਲ ਆਓ, ਆਪਣੇ ਪੈਸੇ ਬਚਾਓ। ਬਾਕੀ ਆਪਰੇਸ਼ਨ ਤੋਂ, ਮੈਡੀਕਲ ਗੋਲੀਆਂ ਤੋਂ ਛੁਟਕਾਰਾ ਪਾਓ। ਬਾਕੀ ਮੈਂ ਗੁਰੂ ਮਹਾਰਾਜ ਨੂੰ ਹਾਜ਼ਰ ਨਾਜ਼ਰ ਕਰਕੇ ਬਾਕੀ ਸੱਚੇ ਦਿਲ ਦੇ ਨਾਲ ਮੈਂ ਤੁਹਾਨੂੰ ਕਹਿ ਰਿਹਾ ਵੀ ਜਿਹੜਾ ਵੀ ਮਰੀਜ਼ ਮੇਰੀ ਦੁਕਾਨ ਦੇ ਉੱਤੇ ਆਊਗਾ, ਉਹਦਾ ਮੈਂ ਤਨਦੇਹੀ ਨਾਲ, ਇਮਾਨਦਾਰੀ ਨਾਲ ਪੂਰਾ ਪੱਕਾ ਇਲਾਜ ਕਰੂੰਗਾ। ਬਾਕੀ ਜਿਹੜਾ ਵੀ ਮਰੀਜ਼ ਮੇਰੀ ਦੁਕਾਨ ਦੇ ਉੱਤੇ ਆਵੇ, ਆ ਮੇਰੀ ਇੱਧਰ ਜੀ ਫਲੈਸ਼ ਮਾਰੋ, ਆ ਮੇਰੀਆਂ ਘੱਟ ਤੋਂ ਘੱਟ ਵੀ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਮੈਂ ਮਰੀਜ਼ ਠੀਕ ਕਰ ਚੁੱਕਿਆ ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ। ਇਹ ਹਜ਼ਾਰਾਂ ਦੇ ਮਰੀਜ਼, ਇਹਦੇ ਵਿੱਚ IPS ਅਫਸਰ, ਜੱਜ, ਹਾਈ ਕੋਰਟ ਦੇ ਵਕੀਲ, ਅਰਬੀ ਸ਼ੇਖ ਸਾਰੇ ਆਉਂਦੇ ਨੇ। ਆ ਦੇਖੋ, ਮੇਰੇ ਕੋਲ ਪੂਰਾ ਰਿਕਾਰਡ ਮੇਰੇ ਕੋਲੇ ਪਿਆ। ਠੀਕ ਆ ਜੀ।
ਕਿਹੜੀ ਕਿਹੜੀ ਵਿਧੀ ਆ ਜਿਹੜੀ ਤੁਸੀਂ ਮਰੀਜ਼ ਨੂੰ ਜਿਹੜਾ ਕਿ ਰੀੜ੍ਹ ਦੀ ਹੱਡੀ ਦਾ ਜਿਹੜਾ ਕਿ 10 ਸਾਲ 5 ਸਾਲਾਂ ਤੋਂ ਪ੍ਰੋਬਲਮ ਹੁੰਦੀ ਆ, ਉਹ ਤੁਸੀਂ ਜਲਦ ਠੀਕ ਕਰ ਦਿੰਦੇ ਹੋ?
ਦੇਖੋ ਜੀ, ਉਹਦਾ ਮੈਂ ਤੁਹਾਨੂੰ ਦੱਸਦਾ ਉਹਦਾ ਕੀ ਤਰਤੀਬ ਆ ਸਾਡੇ ਕੋਲੇ। ਦੇਖੋ, ਮੈਂ ਆਪਣੇ ਮਰੀਜ਼ ਦਾ ਨਾ ਤਾਂ ਐਕਸਰਾ ਦੇਖਦਾ। ਮੈਂ ਜਿਹੜਾ ਵੀ ਮਰੀਜ਼ ਮੇਰੀ ਦੁਕਾਨ ਦੇ ਉੱਤੇ ਆਉਂਦਾ ਹੈ, ਉਹਨੂੰ ਮੈਂ ਕਲੀਅਰ ਦੱਸਦਾ ਵੀ ਤੈਨੂੰ ਡਿਸਕ ਆ ਜਾਂ ਸਰਵਾਈਕਲ ਹੈ। ਉਹਨੂੰ ਡਿਸਕ ਜਾਂ ਸਰਵਾਈਕਲ ਕਿੰਨੇ ਨੰਬਰ ਮੰਨ ਕੇ ਜੇ ਪ੍ਰੋਬਲਮ ਹੈ, ਕਿੰਨੀ ਪੁਰਾਣੀ ਹੈ, ਸਾਰਾ ਕੁਝ ਮੈਂ ਦੱਸੂਗਾ। ਉਹਨੂੰ ਦੱਸਣ ਦੀ ਕੋਈ ਜ਼ਰੂਰਤ ਨਹੀਂ ਹੈ। ਬਾਕੀ ਇਹ ਵੀ ਛੋਟੀ ਜਿਹੀ ਗੱਲ ਦੇ ਉੱਤੇ ਡਾਕਟਰ ਕਹਿੰਦਾ ਜਾਓ ਜੀ ਐਕਸਰਾ ਕਰਾਓ, 8-8, 10-10 ਹਜ਼ਾਰ ਰੁਪਏ ਐਕਸਰਾ ਦੇ ਤੁਹਾਡੇ ਖਰਾਬ, ਉਹ ਵੀ ਤੁਹਾਡੇ ਪੈਸੇ ਬਚਾਵਾਂਗੇ। ਬਾਕੀ ਆਪਰੇਸ਼ਨ 'ਤੇ ਵੀ ਤੁਹਾਡੇ ਜਿਹੜਾ ਲੱਖਾਂ ਰੁਪਏ ਤੁਸੀਂ ਜਾ ਕੇ ਡਾਕਟਰਾਂ ਕੋਲ ਭੱਜੇ ਫਿਰਦੇ ਹੋ, ਤੁਹਾਡੇ ਸਾਰੇ ਪੈਸੇ ਬਚਾਵਾਂਗੇ। ਬਾਕੀ ਸਾਡੀ ਗਾਰੰਟੀ ਦੇ ਨਾਲ ਅਸੀਂ ਤੁਹਾਡਾ ਇਲਾਜ ਕਰਾਂਗੇ, ਸਾਡੀ ਜ਼ਿੰਮੇਵਾਰੀ ਹੋਊਗੀ ਪੂਰੀ, ਜਿਹੜਾ ਜਿੰਨਾ ਵੀ ਹੈਗਾ ਤੁਹਾਡਾ ਜੋ ਵੀ ਚਾਹੇ ਪੁਰਾਣੇ ਤੋਂ।
ਧੀਮਾਨ ਸਾਹਿਬ, ਤੁਸੀਂ ਕੋਈ ਮਾਲਸ਼ ਕਰਦੇ ਹੋ ਜਾਂ ਤੇਲ ਲਾਉਂਦੇ ਹੋ ਜਾਂ ਕਿਵੇਂ ਦੀ ਵਿਧੀ ਹੈ?
ਨਹੀਂ ਨਹੀਂ, ਇਹ ਦੇਖੋ ਮੇਰੀ ਗੱਲ ਸੁਣੋ, ਨਾ ਇਹ ਨਹੀਂ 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 ਨਹੀਂ, ਮੈਂ ਤੁਹਾਨੂੰ ਡਿਟੇਲ 'ਚ ਚੰਗੀ ਤਰ੍ਹਾਂ ਸਮਝਾਉਣਾ, ਆਰਾਮ ਨਾਲ ਮੇਰੀ ਗੱਲ ਸੁਣੋ।
ਦਵਾਈ ਵੀ ਦਿੰਦੇ ਨਾਲ?
ਇਹ ਨਾ ਤਾਂ ਮਾਲਸ਼ ਨਾਲ ਠੀਕ ਹੋਣੇ ਵਾਲਾ, ਨਾ ਗਲਾਸ ਨਾਲ ਠੀਕ ਹੋਣੇ ਵਾਲਾ, ਨਾ ਇਹ ਡਾਕਟਰਾਂ ਦਾ ਤਜਰਬਾ ਵੀ ਫੇਲ ਹੈ। ਡਾਕਟਰਾਂ ਕੋਲ ਤਾਂ ਇੱਕੋ ਗੱਲ ਆਪਰੇਸ਼ਨ ਹੈ, ਠੀਕ ਹੈ। ਇਹ ਮੈਂ ਜਿਹੜੇ ਪੁਆਇੰਟ ਨੇ ਇਹ ਹੱਥਾਂ ਦੇ ਨਾਲ ਸੈੱਟ ਕਰਦਾ, ਹੱਥਾਂ ਦੇ ਨਾਲ ਸੈੱਟ ਕਰਕੇ ਥੱਲੇ ਗੱਟੀਆਂ ਮਾਰ ਕੇ ਮੈਂ ਟੇਪ ਦਾ ਪਲਸਤਰ ਲਾਉਣਾ। ਕਿਸੇ ਵੀ ਕਿਸਮ ਦੀ ਕੋਈ ਮੈਡੀਕਲ ਮੈਂ ਗੋਲੀ ਨਹੀਂ ਡਾਕਟਰ ਨੂੰ ਮਰੀਜ਼ਾਂ ਨੂੰ ਦਿੰਦਾ। ਮੈਂ ਲੋਕਾਂ ਨੂੰ ਚੱਕਰਾਂ 'ਚੋਂ ਕੱਢਦਾ, ਠੀਕ ਹੈ ਨਾ। ਇੱਥੇ ਆਹ ਲੋਕਾਂ ਨੇ ਬਿਜ਼ਨਸ ਬਣਾਏ ਹੋਏ ਨੇ, ਚੱਕ ਕੇ ਐਕਸਰੇ ਵਾਲਾ ਜਾਂ ਐਕਸਰਾ ਕਰਾ ਲਾ, ਉੱਥੇ ਅਗਲਿਆਂ ਦੇ ਹਜ਼ਾਰਾਂ ਰੁਪਏ ਖਰਚਣੇ ਨੇ, ਠੀਕ ਆ ਜੀ। ਡਾਕਟਰਾਂ ਕੋਲ ਜਿਹੜੇ ਲੱਖਾਂ ਰੁਪਏ ਖਰਾਬ ਕਰ ਚੁੱਕੇ ਨੇ ਮਰੀਜ਼ ਆ। ਪਤਾ ਨਹੀਂ ਮੇਰੇ ਕੋਲ ਕਿੰਨੇ ਕੁ ਮਰੀਜ਼ ਆ। ਆਹ ਦੇਖ ਲਓ, ਕਿਤਾਬਾਂ ਭਰੀਆਂ ਪਈਆਂ ਨੇ ਆ ਕੇ, ਜਿਹੜੇ ਵਿਚਾਰੇ ਦੁਖੀ ਨੇ, ਖੁਦਕਸ਼ੀ ਤੱਕ ਕਰਨ ਤੱਕ ਉਹਨਾਂ ਮਰੀਜ਼ਾਂ ਦੀ ਨੌਬਤ ਆਈ ਹੋਈ ਆ। ਆ ਸਾਰੇ ਬਚਾਏ ਨੇ, ਆ ਮੈਨੂੰ ਅਸੀਸਾਂ ਦੇ ਨੇ ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ।
ਜਿਹੜਾ ਦਰਦ ਹੁੰਦਾ ਇੱਕ ਲੱਤ ਵਾਲਾ, ਉਹਨੂੰ ਕੀ ਕਹਿੰਦੇ ਨੇ?
ਇੱਕ ਲੱਤ ਦੇ ਵਿੱਚ ਦਾ ਪ੍ਰੋਬਲਮ ਤਾਂ ਆਉਂਦੀ ਹੈ, L4 L5 ਮਣਕਾ ਜਦ ਦਬਦਾ ਹੈ, L4 L5 ਮਣਕਾ ਇਹਦਾ ਦਬਣ ਦੇ ਨਾਲ ਉਸ ਤੋਂ ਬਾਅਦ ਨਸ ਬਲਾਕ ਹੋ ਜਾਂਦੀ ਆ। ਉਸ ਤੋਂ ਬਾਅਦ L4 L5, ਜ਼ਿਆਦਾਤਰ ਜਿਹੜੇ ਮਰੀਜ਼ ਆ ਉਹਨਾਂ ਨੂੰ L4 L5 ਮਣਕੇ ਤੋਂ ਦਰਦ ਹੋਣ ਤੋਂ ਬਾਅਦ ਸਾਈਡ ਤੋਂ ਆਉਣ ਤੋਂ ਉਹਦਾ ਪੁੜੇ 'ਚ ਆਉਂਦਾ, ਪੁੜੇ ਤੋਂ ਆਉਣ ਤੋਂ ਬਾਅਦ ਫਿਰ ਉਹਦੀ ਆਹ ਲੱਤ ਵਾਲੀ ਜਿਹੜੀ ਨਸ ਹੈ ਪਿੱਛੋਂ ਟਾਈਟ ਹੁੰਦੀ ਆ। ਪਹਿਲਾਂ ਤਾਂ ਇੱਕ ਲੱਤ ਟਾਈਟ ਦੇ ਵਿੱਚ ਫਿਰ ਦੋਨਾਂ 'ਚ ਆਉਂਦੀ ਆ। ਜੇ ਤਾਂ ਕੋਈ ਕਾਬਲ ਬੰਦਾ ਮਿਲ ਗਿਆ ਫਿਰ ਉਹ ਠੀਕ ਕਰ ਦਿੰਦਾ ਹੈ। ਜਿੱਦਾਂ ਝਟਕੇ ਮਾਰਦੇ ਨੇ, ਗਲਾਸ ਲਾਉਂਦੇ ਨੇ, ਇਹ ਬਿਲਕੁਲ ਸਰੋਸਰ ਗਲਤ ਹੈ, ਇਹ ਕੰਮ ਨਹੀਂ ਕਰਨਾ ਚਾਹੀਦਾ। ਸਾਡੇ ਕੋਲੇ ਆਓ, ਠੀਕ ਆ ਜੀ, ਬਿਲਕੁਲ ਸਹੀ ਜੜ੍ਹ ਤੋਂ ਬਿਮਾਰੀ ਚੱਕਾਂਗੇ, ਸਾਡੀ ਗਾਰੰਟੀ ਹੋਊਗੀ। ਪਹਿਲਾਂ ਕਿ ਸਾਡੇ
ਧੀਮਾਨ ਸਾਹਿਬ, ਦਾਅਵਾ ਤਾਂ ਹਰੇਕ ਕਰਦਾ ਕਿ ਸਾਡੇ ਕੋਲ ਆਓ ਕਿ ਤੁਹਾਡਾ ਇਲਾਜ ਅਸੀਂ ਕਰਾਂਗੇ, ਠੀਕ ਕਰ ਦਾਂਗੇ, ਪਰ ਪੈਸੇ ਲੈ ਕੇ ਉਲਟ ਮੁੜ ਕੇ ਕੋਈ ਉਹਦਾ ਠੀਕ ਨਹੀਂ ਹੁੰਦਾ, ਤੇ ਫਿਰ ਤੁਹਾਡੀ ਕੀ ਗਾਰੰਟੀ ਹੈ ਕਿ ਇੱਦਾਂ ਦੀ?
ਅਸੀਂ ਜੀ ਗਾਰੰਟੀ ਦਿੰਦੇ ਹਾਂ, ਗੁਰੂ ਮਹਾਰਾਜ ਨੂੰ ਹਾਜ਼ਰ ਨਾਜ਼ਰ ਕਰਕੇ। ਮੈਂ ਆਪਣੀ ਜ਼ਿੰਦਗੀ ਗੁਰੂ ਮਹਾਰਾਜ ਦੇ ਲੇਖੇ ਲਾਈ ਹੋਈ ਹੈ। ਮੈਂ ਆਪਣੇ ਬਿਜ਼ਨਸ ਦੇ ਨਾਲ ਸੇਵਾ ਭਾਵ ਵੀ ਰੱਖਦਾ। ਸਵੇਰੇ ਛੋਟੇ ਸਾਹਿਬਜ਼ਾਦਿਆਂ ਦੀ ਮੈਂ ਜਗ੍ਹਾ 'ਤੇ ਜਾਂਦਾ ਰੋਜ਼ ਰੋਜ਼ਾਨਾ ਵੀ। ਬਾਕੀ ਮੈਂ ਸੇਵਾ ਭਾਵ ਵੀ ਰੱਖਦਾ ਆਪਣੀ। ਮੈਂ ਤਾਂ ਇਹ ਜਿਹੜੇ ਵਿਚਾਰੇ ਪੁਰਾਣੇ ਮਰੀਜ਼ ਇਹ ਤੜਫ ਰਹੇ ਨੇ, ਆਹ ਲੱਖਾਂ ਰੁਪਈਆ ਆਪਣਾ ਖਰਾਬ ਕਰ ਚੁੱਕੇ, ਮੈਂ ਤਾਂ ਇਹਨਾਂ ਲੋਕਾਂ ਦੀਆਂ ਅਸੀਸਾਂ ਲੈਣੀਆਂ, ਮੈਂ ਇਹਨਾਂ ਲੋਕਾਂ ਦੀ ਤਨਦੇਹੀ ਨਾਲ ਇਹਨਾਂ ਲੋਕਾਂ ਸਾਰਿਆਂ ਦੀ ਸੇਵਾ ਕਰਨੀ ਆ ਮੈਂ ਦਿਲ ਤੋਂ।
ਜਿਹੜੇ ਲੋੜਵੰਦ ਆਏ ਨੇ ਉਹਨਾਂ ਨੂੰ ਕੋਈ ਮੁਫਤ?
ਹਾਂ, ਲੋੜਵੰਦ ਉਹਨਾਂ ਦਾ ਮੈਂ ਦਿਲ ਨਹੀਂ ਤੋੜਦਾ ਹੈਗਾ, ਕੋਈ ਗੱਲ ਨਹੀਂ ਹੈ, ਉਹਨਾਂ ਦਾ ਵੀ ਮੈਂ ਇਲਾਜ ਕਰਦਾ। ਮੈਂ ਤੁਹਾਨੂੰ ਪਹਿਲਾਂ ਕਹਿ ਚੁੱਕਿਆ ਦੋ ਤਿੰਨ ਵਾਰੀ ਵੀ ਮੈਂ ਸੇਵਾ ਭਾਵ ਵੀ ਰੱਖਦਾ ਆਪਣੇ ਬਿਜ਼ਨਸ ਦੇ ਨਾਲ ਨਾਲ। ਇੱਥੇ ਤਾਂ ਲੋਕਾਂ ਨੇ ਬਿਜ਼ਨਸ ਬਣਾਏ ਹੋਏ ਨੇ ਹੈ, ਚੱਕ ਕੇ ਛਿੱਲ ਲਾਉਂਦੇ ਨੇ, ਠੀਕ ਆ ਨਾ। ਮੈਂ ਦੇਖੋ ਹਰ ਹੱਥ ਜੋੜ ਕੇ ਬੇਨਤੀ ਕਰਦਾ, ਜਿਹੜੇ ਡਿਸਕ ਸਰਵਾਈਕਲ ਦੇ 20 ਸਾਲ 30 ਸਾਲ ਪੁਰਾਣੇ ਮਰੀਜ਼ ਨੇ, ਉਹ ਸਾਡੇ ਕੋਲ ਆਓ। ਜਿਹੜਾ ਤੁਹਾਡਾ ਲੱਖਾਂ ਰੁਪਈਆ ਐਕਸਰਾਂ ਦੇ ਪੈਸੇ ਲਾਉਣੇ ਨੇ ਉਹ ਬਚਾਓ, ਨਾਲੇ ਤੁਹਾਡੇ ਟਾਈਮ ਦੀ ਬੱਚਤ ਕਰਾਂਗੇ। ਇਹ ਤੁਹਾਡੀ ਜਿਹੜੀ ਪ੍ਰੋਬਲਮ ਹੈ ਇਹ ਜੜੋਂ ਸੋਲਵ ਕਰਾਂਗੇ ਬਿਲਕੁਲ, ਦੁਬਾਰਾ ਆਉਣ ਦਾ ਸਵਾਲ ਹੀ ਨਹੀਂ ਪੈਦਾ ਹੁੰਦਾ।
ਇਹ ਜਿਹੜੀ ਪ੍ਰੋਬਲਮਾਂ ਆਉਂਦੀਆਂ ਨੇ, ਇਹ ਕੋਈ ਖਾਣ ਪੀਣ ਚੀਜ਼ਾਂ ਨਾਲ ਆਉਂਦੀਆਂ ਜਾਂ ਕਿਵੇਂ ਆਉਂਦੀਆਂ?
ਇਹ ਦੇਖੋ, ਖਾਣ ਪੀਣ ਦੀ ਗੱਲ ਨਹੀਂ ਹੁੰਦੀ। ਇਹ ਜਿਸ ਤਰ੍ਹਾਂ ਕਿਸੇ ਨੂੰ ਝਟਕਾ ਲੱਗਦਾ ਹੈ, ਝਟਕਾ ਲੱਗ ਗਿਆ, ਜਾਂ ਤੁਸੀਂ ਕਿਸੇ ਦੇ ਮਾਲਸ਼ ਕਰਾਉਂਦੇ ਹੋ, ਹੁਣ ਇਹ ਮਾਲਸ਼ ਵਾਲਿਆਂ ਨੂੰ ਕੀ ਪਤਾ ਵੀ ਮਣਕੇ ਕੀ ਹੁੰਦੇ ਨੇ ਪਿੱਛੇ, ਠੀਕ ਆ ਜੀ। ਜਾਂ ਝਟਕੇ ਮਾਰਦੇ ਨੇ, ਗਲਾਸ ਲਾਉਂਦੇ ਨੇ, ਉਹ ਗਲਤ ਆ ਸਾਰਾ ਕੁਛ। ਬਾਕੀ ਜਿਹੜੀਆਂ ਮੈਡੀਕਲ ਗੋਲੀਆਂ, ਇਹ ਵੀ ਇਹਦੇ ਬਾਅਦ ਇਹ ਨਹੀਂ ਕੰਮ ਕਰਦੀਆਂ ਹੈਗੀਆਂ ਬਿਲਕੁਲ ਨਹੀਂ। ਡਾਕਟਰਾਂ ਕੋਲ ਤਾਂ ਇੱਕੋ ਗੱਲ ਹੈ, ਇਹਦਾ ਉਹ ਆਪਰੇਸ਼ਨ ਬਾਰੇ ਕਹਿਣਗੇ ਬਸ। ਅਸੀਂ ਆਪਰੇਸ਼ਨ ਤੋਂ ਬਚਾਉਂਦੇ ਹਾਂ ਹਰ ਮਰੀਜ਼ ਨੂੰ। ਹਾਂ।
ਤੇ ਜਿਹੜੀ ਇਹ ਪ੍ਰੋਬਲਮ ਆ, ਇਹ ਕਿੰਨੇ ਕੁ ਮਰੀਜ਼ ਜਿਹੜੇ ਨੇ ਕਿ ਤੁਸੀਂ ਹੁਣ ਠੀਕ ਕਰ ਚੁੱਕੇ ਹੋ?
ਮੈਂ ਕਹਿੰਦਾ ਕੋਈ ਗਿਣਤੀ ਨਹੀਂ ਭਾਈ ਸਾਹਿਬ, ਹਜ਼ਾਰਾਂ ਦੀ ਗਿਣਤੀ 'ਚ ਮਰੀਜ਼ ਨੇ, 100 ਨਹੀਂ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਨਾ ਦੇਖ ਲਓ ਆ।
ਲੋਕਲ ਨੇ ਕਿ ਬਾਹਰੋਂ ਵੀ ਆਉਂਦੇ ਤੁਹਾਡੇ?
ਬਾਹਰੋਂ ਸਾਰੀਆਂ ਸਟੇਟਾਂ ਦੇ ਬੰਦੇ ਨੇ ਜੀ, ਸਾਰੀਆਂ ਸਟੇਟਾਂ ਦੇ ਨੇ, ਜੰਮੂ ਕਸ਼ਮੀਰ, ਸ਼ਿਮਲਾ, ਹਿਮਾਚਲ। ਆ ਦੇਖੋ ਤੁਹਾਡੇ ਸਾਹਮਣੇ ਰਿਕਾਰਡ ਲਿਖਿਆ ਹੋਇਆ ਹੈ। ਐਵੇਂ ਨਹੀਂ ਗੱਲਾਂ ਮਾਰਦੇ ਹੈਗੇ ਇੱਥੇ ਚੱਕ ਕੇ ਇੱਥੇ ਹਰੇਕ ਬੋਰਡ ਲਾਈ ਬੈਠਾ ਲੋਕਾਂ ਨੂੰ ਲੁੱਟਣ ਦਾ ਮਾਰਾ। ਜਿਹੜੀ ਗੱਲ ਕਰਾਂਗੇ ਸੋਲਿਡ ਗੱਲ ਕਰਾਂਗੇ, ਸਬੂਤਾਂ ਦੇ ਆਧਾਰ ਦੇ ਉੱਤੇ ਗੱਲ ਕਰਾਂਗੇ, ਠੀਕ ਹੈ ਨਾ? ਜਿਹੜਾ ਗੁਰੂ ਘਰ ਦਾ ਬੰਦਾ ਪ੍ਰੇਮੀ ਹੋਊਗਾ ਬੰਦਾ, ਉਹ ਗੱਲ ਸਹੀ ਹੋਊਗਾ, ਸਾਫ਼ ਸੁਥਰੀ ਗੱਲ ਕਰੂਗਾ ਉਹ। ਹਾਂਜੀ।
ਕੀ ਅਪੀਲ ਕਰਦੇ ਲੋਕਾਂ ਨੂੰ, ਕੁਛ ਅਪੀਲ ਕਰਦੇ?
ਮੈਂ ਸਾਰੇ ਜਿਹੜੇ ਵਿਚਾਰੇ 20-30 ਸਾਲ ਲੋਕਾਂ ਕੋਲ ਤੁਰੇ ਫਿਰਦੇ ਨੇ, ਆਪਣੇ ਭਟਕਦੇ ਪਏ ਨੇ, ਹਸਪਤਾਲਾਂ 'ਚ ਚੱਕਰ ਲਾ ਲਾ ਕੇ ਥੱਕ ਚੁੱਕੇ ਨੇ, ਉਹ ਆਓ, ਅਸੀਂ ਤਨਦੇਹੀ ਦੇ ਨਾਲ ਗੁਰੂ ਮਹਾਰਾਜ ਨੂੰ ਹਾਜ਼ਰ ਨਾਜ਼ਰ ਕਰਕੇ ਉਹਨਾਂ ਦਾ ਇਲਾਜ ਕਰਾਂਗੇ, ਬਿਲਕੁਲ ਸਹੀ ਕਰਾਂਗੇ। ਬਾਕੀ ਜੇ ਤਸੱਲੀ ਕਰਨੀ ਆ ਮੇਰੀ ਦੁਕਾਨ ਦੇ ਵਿੱਚ ਆਓ, ਦੁਕਾਨ ਦੇ ਵਿੱਚ ਜਾ ਕੇ ਤੁਹਾਨੂੰ ਰਿਕਾਰਡ ਵੀ ਦਿਖਾਵਾਂ। ਜਿਹੜਾ ਵੀ ਮਰੀਜ਼ ਮੇਰੀ ਦੁਕਾਨ 'ਤੇ ਕਿਸੇ ਵੀ ਸਟੇਟ ਤੋਂ, ਕਿਸੇ ਸ਼ਹਿਰ ਤੋਂ ਆਉਂਦਾ, ਮੇਰੇ ਕੋਲ ਟੈਲੀਫੋਨ ਮਾਰ ਕੇ ਆਵੇ। ਬਾਕੀ ਸਕਰੀਨ 'ਤੇ ਸਾਡਾ ਟੈਲੀਫੋਨ ਨੰਬਰ ਚੱਲਦਾ, ਫੋਨ ਕਰਕੇ ਜ਼ਰੂਰੀ ਆਵੇ ਮੇਰੇ ਕੋਲ।
ਕਿੰਨਾ ਨੰਬਰ ਤੁਹਾਡਾ? ਨੰਬਰ ਵੀ ਦੱਸ ਦਿਓ ਇੱਕ ਵਾਰ।
ਨੰਬਰ ਹੈਗਾ ਜੀ ਮੇਰਾ 92 46 87 30।
ਦੁਬਾਰਾ ਫਿਰ ਰਿਪੀਟ ਕਰ ਦਿਓ ਇੱਕ ਵਾਰ।
ਹਾਂ, 95 92 46 87 30। ਬਾਕੀ ਸਕਰੀਨ ਦੇ ਉੱਤੇ ਵੀ ਸਾਡਾ ਨੰਬਰ ਚੱਲੂਗਾ, ਸਕਰੀਨ ਦੇ ਉੱਤੇ ਨੰਬਰ ਵੀ ਦੇਖ ਲਓ ਸਾਡਾ। ਇਹ ਮੇਰਾ ਕਾਰਡ ਹੈ, ਮੈਂ ਇਹਦੇ ਉੱਤੇ ਲਾ ਦੇਣਾ, ਕਾਰਡ ਵੀ ਪੜ੍ਹ ਕੇ ਚੰਗੀ ਤਰ੍ਹਾਂ ਆਓ ਮੇਰਾ ਜਿਹੜੇ ਮਰੀਜ਼ ਨੇ ਆਉਣਾ।
ਇਹ ਸਨ GS Dhiman, ਜੋ ਆਪਣੀ ਜਿਹੜੀ ਕਿ ਸਰਵਾਈਕਲ ਜਾਂ ਹੋਰ ਕਈ ਬਿਮਾਰੀਆਂ ਨੇ, ਰੋਗਾਂ ਦੇ, ਉਹਨਾਂ ਨੂੰ ਦੂਰ ਕਰਨ ਲਈ ਇਹ ਇੱਥੇ ਜਿਹੜਾ ਕਲੀਨਿਕ ਚਲਾ ਰਹੇ ਨੇ। ਤੇ ਇਹਨਾਂ ਵੱਲੋਂ ਇਹ ਕਿਹਾ ਜਾ ਰਿਹਾ ਕਿ ਜੋ 10 ਸਾਲ ਤੋਂ ਰੀੜ੍ਹ ਦੀ ਹੱਡੀ ਜਾਂ ਮਣਕਿਆਂ ਦੀ ਪ੍ਰੋਬਲਮ ਨਾਲ ਜੂਝ ਰਹੇ ਸਨ, ਉਹਨਾਂ ਨੂੰ ਇਹਨਾਂ ਨੇ ਦੋ ਵਾਰੀ ਟ੍ਰੀਟਮੈਂਟ ਕਰੇ ਤੋਂ ਬਾਅਦ ਠੀਕ ਕਰ ਦਿੱਤਾ ਹੈ। ਤੇ ਇਹਨਾਂ ਨੇ ਇੱਕ ਵੱਡਾ ਦਾਅਵਾ ਕੀਤਾ ਕਿ ਗਰੰਟੀ ਆ, ਇਹ ਇਲਾਜ ਕਰਦੇ ਨੇ। ਦੂਜੇ ਪਾਸੇ ਇਹਨਾਂ ਨੇ ਇਹ ਵੀ ਗੱਲ ਕਹੀ ਆ ਕਿ ਜਿਹੜਾ ਡਾਕਟਰਾਂ ਦੇ ਕੋਲ ਜ਼ਿਆਦਾ ਆਪਰੇਸ਼ਨਾਂ ਲਈ ਲੱਖਾਂ ਰੁਪਏ ਵੀ ਇਹਨਾਂ ਨੇ ਕਈ ਮਰੀਜ਼ਾਂ ਦੇ ਹੁਣ ਤੱਕ ਬਚਾ ਦਿੱਤੇ ਨੇ ਤੇ ਉਹਨਾਂ ਨੂੰ ਆਪਰੇਸ਼ਨ ਤੋਂ ਵੀ ਬਚਾਇਆ ਤੇ ਇੱਕ ਇਲਾਜ ਕਰਕੇ ਉਹਨਾਂ ਨੂੰ ਸਵਸਥ ਅਤੇ ਵਧੀਆ ਜ਼ਿੰਦਗੀ ਬਤੀਤ ਕਰਨ ਲਈ ਇਹਨਾਂ ਨੇ ਉਹਨਾਂ ਨੂੰ ਇਲਾਜ ਕੀਤਾ ਤੇ ਉਹਨਾਂ ਨੂੰ ਤੰਦਰੁਸਤ ਰੱਖਣ ਲਈ ਵੀ ਵੱਡਾ ਉਪਰਾਲੇ ਇਹ ਕਰ ਰਹੇ ਨੇ। ਤੇ ਇਹਨਾਂ ਨੇ ਕਿਹਾ ਕਿ ਇਮਾਨਦਾਰੀ ਨਾਲ ਇਹ ਪੂਰਾ ਜਿਹੜਾ ਕਿ ਮਰੀਜ਼ ਦਾ ਇਲਾਜ ਕਰਦੇ ਨੇ ਤੇ ਉਹ ਇੰਨੇ ਇਹ ਪੈਸੇ ਵੀ ਘੱਟ ਮਾਤਰਾ ਦੇ ਵਿੱਚ ਲੈਂਦੇ ਨੇ ਤੇ ਇਲਾਜ ਕਰਨ ਲਈ ਤੇ ਲੋਕ ਗਰੀਬ ਲੋੜਵੰਦਾਂ ਦੀ ਵੀ ਇਹ ਮਦਦ ਲਈ ਅੱਗੇ ਰਹਿੰਦੇ ਨੇ। ਅਸੀਂ ਵੀ ਆਪਣੇ ਮਾਧਿਅਮ ਲਈ ਅਪੀਲ ਕਰਦੇ ਹਾਂ ਕਿ ਇੱਕ ਵਾਰੀ ਇਹਨਾਂ ਕੋਲ ਜ਼ਰੂਰ ਆ ਕੇ ਦੇਖੋ ਕਿ ਗਰੰਟੀ ਆ, ਇਹ ਇਲਾਜ ਕਰਦੇ ਨੇ। ਰੀੜ੍ਹ ਦੀ ਹੱਡੀ ਦੀ ਪ੍ਰੋਬਲਮ ਅੱਜ ਕੱਲ੍ਹ ਹਰੇਕ ਵਿਅਕਤੀ ਨੂੰ ਆ ਤੇ ਉਹਦੇ ਲਈ ਇਹ ਲੰਬੇ ਸਮੇਂ ਤੋਂ ਲੋਕਾਂ ਦੀ ਨਿਸ਼ਕਾਮ ਸੇਵਾ ਕਰ ਰਹੇ ਨੇ। ਫਤਿਹਗੜ੍ਹ ਸਾਹਿਬ ਤੋਂ ਕੈਮਰਾਮੈਨ ਦਵਿੰਦਰ ਕੌਰ ਦੇ ਨਾਲ ਰਜਿੰਦਰ ਸਿੰਘ ਭੱਟ ਦੀ ਵਿਸ਼ੇਸ਼ ਰਿਪੋਰਟ।